ਆ ਜਿਹੜਾ ਉੱਠਦਾ ਬਾਰਡਰ ਵਾਲੇ ਆ, ਬਾਰਡਰ ਵਾਲੇ ਆ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ, ਮੈਂ ਹੁਣ ਕੀ ਕਹਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ 14 ਤੋਂ 22 ਤੱਕ, 19 'ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ MP ਨੂੰ ਦੱਸੋ, MP ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ MP। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। MP ਦਾ ਹੱਕ ਬਣਦਾ। ਤੁਸੀਂ ਇੱਥੇ 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ। ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ 'ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਦੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਐ, ਫੇਮਸ ਬੰਦੇ ਕੋ ਡਾਲ ਦੇਤੇ ਹੈ, ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ। ਫਿਰ ਭਾਲਦੇ ਰਹੋ ਵੀ ਕਿੱਥੇ ਹੈ। ਬੰਦੇ ਆਪਦੇ ਚੋਂ ਜਿਤਾਓ, ਬੰਦੇ ਆਪਦੇ ਚੋਂ ਖੜੇ ਕਰੋ, ਆਪਦੇ ਚੋਂ ਨਿਕਲੋ, ਆਪ ਨਿਕਲੋ, ਆਪ ਫੁੱਟੋ। ਆਂਡੇ ਦੀ ਕਿਸਮਤ ਚ ਆਂਡਾ ਜਿਹੜਾ ਨਾ, ਜਿਹੜਾ ਵੀ ਆਂਡਾ ਮੁਰਗੀ ਦਾ ਭਾਵੇਂ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ। ਆਂਡੇ ਨੇ, ਆ ਗੱਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ। ਫਰਕ ਇੰਨਾ ਕੁ ਹੈ, ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਅੰਦਰਲੀ ਜ਼ਿੰਦਗੀ ਖਤਮ, ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ।
ਇੰਨਾ ਫਰਕ ਹੈ ਬਸ। ਅੰਦਰੋਂ ਫੁੱਟੋ, ਆਪ ਫੁੱਟੋ। ਕੀ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ MP? Bombay ਤੋਂ ਲੈਣਾ ਜ਼ਰੂਰੀ ਹੈ? ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ MLA? ਆ ਬੜੇ ਹੀ ਨੇ, ਭੋਏ ਵਾਲੇ ਬੈਠੇ ਆ, ਉਹ ਕਰਤਾਰਪੁਰ ਵਾਲੇ ਬੈਠੇ ਆ। ਕੀ ਗੱਲ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਬਈ? ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬਹਿਣਾ ਨਹੀਂ ਆਉਂਦਾ, ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ। ਕੀ ਕਹਿੰਦੇ ਸੀ ਪਹਿਲਾਂ? ਭਗਵੰਤ ਮਾਨ ਕੋਲੇ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਵੀ ਤਜਰਬੇਕਾਰਾਂ ਤੋਂ ਨੇ।